ਹਾਂਜੀ, ਲੋ ਜੀ, ਆਫਰਾਂ ਲੱਗ ਗਈਆਂ ਬਹੁਤ। 1 ਜੂਨ ਤੋਂ 30 ਜੂਨ ਤੱਕ ਆਫਰਾਂ ਚੱਲ ਰਹੀਆਂ ਨੇ। ਜਲਦੀ ਜਲਦੀ ਸਾਰੇ ਜਣੇ ਵਿਜ਼ਿਟ ਕਰੋ ਜੀ ਅਲੀਸ਼ੇਰ ਵਾਲਿਆਂ ਦੇ ਸ਼ੋਰੂਮ 'ਚ। ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਲੋ ਜੀ, 350 ਰੁਪਏ ਵਿੱਚ ਸੇਲ ਲਾਤੀ ਜੀ। ਬਹੁਤ ਸੋਹਣੇ ਸੂਟ ਨੇ ਏਕਟੈਕਸ ਬ੍ਰਾਂਡ ਦੇ, 350 ਰੁਪਏ ਦੇ ਵਿੱਚ ਧਮਾਕਾ ਸੇਲ ਆ ਜੀ। ਗਰਮੀਆਂ ਦੇ ਸੂਟ 350 ਰੁਪਏ ਦੇ ਵਿੱਚ ਕਰਤੇ ਜੀ। ਜਲਦੀ ਜਲਦੀ ਵਿਜ਼ਿਟ ਕਰੋ ਜੀ ਅਲੀਸ਼ੇਰ ਸ਼ੋਰੂਮ ਭੀਖੀ ਜੀ। ਗੂਗਲ ਤੇ ਲੋਕੇਸ਼ਨ ਆ ਜੂਗੀ ਆਪਣੀ, ਗੂਗਲ ਤੇ ਲੋਕੇਸ਼ਨ ਭਰ ਸਕਦੇ ਹੋ। ਅਲੀਸ਼ੇਰ ਸ਼ੋਰੂਮ ਭੀਖੀ ਭਰ ਕੇ ਆਪਣੀ ਲੋਕੇਸ਼ਨ ਆ ਜੂਗੀ, ਜ਼ਿਲ੍ਹਾ ਮਾਨਸਾ, ਭੀਖੀ ਜੀ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ। 350 ਰੁਪਏ ਦੇ ਵਿੱਚ ਕਰਤੇ ਚੈੱਕ ਵਾਲੇ ਸੂਟ। ਗਰਮੀਆਂ ਦਾ ਤੋਹਫਾ ਪੂਰਾ ਵਧੀਆ ਜੀ। ਸੇਲ ਧਮਾਕਾ 350 ਓਨਲੀ। ਮਾਰਕੀਟ ਦੇ ਵਿੱਚ 500 ਦਾ ਸੂਟ ਮਿਲ ਰਿਹਾ ਜੀ, ਇਹ 350 ਰੁਪਏ ਵਿੱਚ ਸੇਲ ਧਮਾਕਾ। 350 ਰੁਪਏ ਦੇ ਵਿੱਚ ਸੇਲ ਧਮਾਕਾ। ਡਿਜ਼ਾਈਨ ਦੇਖੋ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ ਗਏ ਸਿਰਫ 350 ਰੁਪਏ ਦੇ ਵਿੱਚ। 350 ਰੁਪਏ ਦੇ ਵਿੱਚ ਸੇਲ ਲੱਗ ਗਈ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ। ਗਰਮੀਆਂ ਦੇ ਸੂਟ 350 ਰੁਪਏ ਦੇ ਵਿੱਚ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ ਆਊ, ਸਿਰਫ 350 ਰੁਪਏ ਦੇ ਵਿੱਚ ਧਮਾਕਾ ਆਫਰਾਂ ਜੀ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ, ਸਿਰਫ 350 ਰੁਪਏ ਦੇ ਵਿੱਚ। 350 ਰੁਪਏ ਦੇ ਵਿੱਚ ਗਰਮੀਆਂ ਦਾ ਸੂਟ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੋਊਗੀ, ਸੀਓਡੀ ਤੇ ਨਹੀਂ ਹੋਣਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। 350 ਰੁਪਏ ਦੇ ਵਿੱਚ ਸੂਟ ਦਾ ਸੇਲ ਧਮਾਕਾ ਲੱਗ ਗਿਆ ਜੀ। ਗਰਮੀ ਵਾਲੇ ਸੂਟ ਨੇ ਪੂਰੇ ਵਧੀਆ। ਲਓ ਜੀ, ਨਜ਼ਾਰਾ ਆਜੂ ਗਰਮੀ ਵਾਲੇ ਕੱਪੜੇ 350 ਰੁਪਏ ਦੇ ਵਿੱਚ। ਰੋਜ਼ ਧੋ ਧੋ ਕੇ ਪਾਈ ਚਲੋ ਜੀ, ਬਦਲ ਬਦਲ ਪਾਈ ਚਲੋ। 10 ਸੂਟ ਲੈ ਲਓ, 5 ਲੈ ਲਓ, 20 ਲੈ ਲਓ ਜੀ। ਇੰਨਾ ਨਜ਼ਾਰੇਦਾਰ ਕੱਪੜਾ 350 ਰੁਪਏ ਵਿੱਚ ਕਰਤੇ। ਗਰਮੀ ਵਾਲੇ ਸੂਟ 350 ਰੁਪਏ ਦੇ ਵਿੱਚ ਸੇਲ ਧਮਾਕਾ ਜੀ। ਰੰਗ ਫਿੱਕੇ ਗੂੜ੍ਹੇ ਸਾਰੇ ਨੇ, ਦੇਖੋ, 350 ਰੁਪਏ ਦੇ ਵਿੱਚ ਸੂਟ, 350 ਰੁਪਏ ਦੇ ਵਿੱਚ।